ਇੱਕ ਮਿੰਟ ਰੁਕ ਜਾ, ਇੱਕ ਮਿੰਟ।
ਮੈਂ
ਹੈਂ, ਖੜ ਜਾ,
ਆਈਡੀ ਲਾ।
ਲਾਈਵ ਚੱਲੀ ਜਾਣਾ। ਹਾਂਜੀ ਸਰ, ਕੀ ਕਹਿਣਾ?
ਅੱਜ ਜਿਹੜਾ ਕੈਂਪ, ਬਲੱਡ ਕੈਂਪ ਲਾਇਆ ਹੈ, ਸਾਡੇ ਸਹਿਯੋਗ ਆਪਣੇ ਨਾਲ ਤੇ ਏਮਸ ਦੇ ਨਾਲ ਮਿਲ ਕੇ, ਇਹ ਬੜੀ ਮਾਨਵਤਾ ਦੀ ਸੇਵਾ ਹੈ ਜੋ ਨਿਰੰਕਾਰੀ ਮਿਸ਼ਨ ਕਰ ਰਿਹਾ। ਉਹ ਜਿਹੜਾ ਬਲੱਡ ਹੈ, ਜਿਹੜਾ ਸਰਕਾਰੀ 'ਚ ਬੜੇ ਸਸਤੇ, ਜਿਹੜਾ ਬੜਾ ਮਿਨੀਮਮ ਰੇਟ ਤੇ ਮਿਲਦੇ ਹਨ। ਸੋ ਹਮੇਸ਼ਾ ਇਹ ਸਰਕਾਰੀ ਹੀ ਬਲੱਡ ਬੈਂਕ ਨੂੰ ਖੂਨ ਲਿਆਉਣ ਦਿੰਦੇ ਆ, ਉਸ ਬਾਰੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸੋ ਇਸ ਤਰ੍ਹਾਂ ਜੋ ਵੀ ਬਲੱਡ ਕਲੈਕਸ਼ਨ ਹੁੰਦੀ ਹੈ, ਲੋਕਾਂ ਦੇ ਕੰਮ ਜੋ ਆਉਂਦੀ ਹੈ, ਬੜਾ ਚੰਗਾ ਉਪਰਾਲਾ ਤੇ ਹਰ ਸਾਲ ਇਹ ਕਰਦੇ ਨੇ। ਇਹਨਾਂ ਦੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕਿੰਨੇ ਕੀ ਯੂਨਿਟ ਜੇ ਮੰਨੋ ਗੱਲ ਕਹੀਏ ਤਾਂ?
ਡੇਢ ਸੌ ਯੂਨਿਟ ਜਿਹੜਾ ਹੈ ਸਾਨੂੰ ਅੱਜ ਤਕਰੀਬਨ ਸੌ ਯੂਨਿਟ ਅਸੀਂ ਸਿਵਲ ਹਸਪਤਾਲ 'ਚ ਕਲੈਕਟ ਤੇ ਪੰਜਾਹ ਯੂਨਿਟ ਏਮਸ ਵਾਲੇ।
ਕੁਝ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਡਾਕਟਰ?
ਲੋਕਾਂ ਨੂੰ ਜਦ ਇਹ ਵੀ ਦੇਖੋ, ਇਹ ਜਿਹੜੀ ਚੀਜ਼ ਹੈ ਦਾਨ, ਖੂਨਦਾਨ ਸਭ ਤੋਂ ਮਹਾਨ ਦਾਨ ਮੰਨਿਆ ਜਾਂਦਾ ਤੇ ਆਪਦਾ ਜਿਹੜੇ ਅੱਗੇ ਆਪਦੇ ਆਪ ਆ ਕੇ ਆਪਦਾ ਦਾਨ ਕਰਨ ਤਾਂ ਕਿ ਲੋਕਾਂ ਨੂੰ ਅੱਡ ਅੱਡ ਵਿਪਤਾ ਵੇਲੇ ਇੱਕ ਖੂਨ ਜਿਹੜੀਆਂ ਜਿਵੇਂ ਕਹਿੰਦੇ ਤਿੰਨ ਜਾਨਾਂ ਬਚਾ ਸਕਦਾ, ਇੱਕ ਨਹੀਂ ਤਿੰਨ ਜਾਨਾਂ ਬਚਾ ਸਕਦਾ। ਸੋ ਇਹ ਲਗਾਤਾਰ ਕੰਟੀਨਿਊਸ, ਜਿਵੇਂ ਸਾਡੀ ਕੰਜ਼ੰਪਸ਼ਨ ਸਿਵਲ ਹਸਪਤਾਲ ਢਾਈ ਤਿੰਨ ਸੌ ਹਰ ਮੰਥ ਹੈ ਤੇ ਉਨੀ ਡੋਨੇਸ਼ਨ ਹੁੰਦੀ ਰਹੂਗੀ, ਰੈਗੂਲਰ ਰੀਫਿਲ ਹੁੰਦਾ ਰਹੂਗਾ।
ਇਹ
ਅੱਜ ਹਾਂਜੀ,
ਪਿੱਛੇ
ਇੱਕ ਮਿੰਟ, ਇੱਕ ਮਿੰਟ।
ਅੱਜ
ਗੁਰੂ ਸਾਹਿਬ, ਜਿਵੇਂ ਨਿਰੰਕਾਰੀ mission ਦਾ ਇੱਕ ਨਾਰਾ ਹੈ ਜੀ,
Sir, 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 sir.
ਨਾਲ।
ਹਾਂ,
ਖੂਨ ਕਹਿੰਦਾ ਨਾਲੀ ਨਾਲੀਆਂ ਦੀ ਬਜਾਏ ਨਾੜੀਆਂ 'ਚ ਵਹਿਣਾ ਚਾਹੀਦਾ।
ਜੀ ਸਰ, ਕੀ ਕਹਿਣਾ?
ਖੂਨ ਜੋ ਹੈ ਇਨਸਾਨ ਦੀਆਂ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਨਾ ਕਿ ਸੜਕਾਂ ਤੇ ਨਾਲੀਆਂ ਵਿੱਚ ਡੁੱਲਦਾ ਫਿਰੇ। ਤੋ ਇਨਸਾਨੀ ਖੂਨ ਬਹੁਤ ਕੀਮਤੀ ਹੈ। ਜਿਸ ਤਰ੍ਹਾਂ ਹੁਣੇ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਇੱਕ ਡੋਨਰ ਜੋ ਹੈਗਾ ਤਿੰਨ ਜਾਨਾਂ ਬਚਾ ਸਕਦਾ ਹੈ। ਤੋ ਇਨਸਾਨੀ ਜੀਵਨ ਬਹੁਤ ਮਹੱਤਵਪੂਰਨ ਹੈ, ਇਹ ਬਾਰ-ਬਾਰ ਨਹੀਂ ਮਿਲਦਾ ਹੈਗਾ। ਚੁਰਾਸੀ ਲੱਖ ਜੂਨਾਂ ਤੋਂ ਬਾਅਦ ਸਾਡੇ ਸ਼ਾਸਤਰਾਂ ਦੇ ਅਨੁਸਾਰ ਇਹ ਮਨੁੱਖਾ ਜਨਮ ਮਿਲਦਾ ਹੈ। ਇਹਦੀ ਬਿਹਤਰੀ ਦੇ ਵਾਸਤੇ ਹੀ ਇਹ ਯਤਨ ਕੀਤੇ ਜਾ ਰਹੇ ਨੇ। ਤੋ ਸਤਿਗੁਰੂ ਨਿਰੰਕਾਰੀ ਬਾਬਾ ਹਰਦੇਵ ਸਿੰਘ ਜੀ ਨੇ ਖੁਦ ਇਹ ਲੜੀ ਸ਼ੁਰੂ ਕੀਤੀ। ਉੱਨੀ ਸੌ ਛਿਆਸੀ ਦੇ ਵਿੱਚ ਸਭ ਤੋਂ ਪਹਿਲਾ ਕੈਂਪ ਲਗਾਇਆ, ਜਿਸ ਵਿੱਚ ਉਹਨਾਂ ਨੇ ਖੁਦ ਆਪਣਾ ਬਲੱਡ ਡੋਨੇਟ ਕਰਕੇ ਇਹ ਲੜੀ ਜੋ ਹੈ ਸ਼ੁਰੂ ਕੀਤੀ ਹੈ। ਔਰ ਅੱਜ ਇਸ ਤਰ੍ਹਾਂ ਦੀ ਬਣ ਗਿਆ ਹੈ ਸਿਸਟਮ ਕਿ ਲਗਭਗ ਇੱਕ ਸਾਲ ਦੇ ਵਿੱਚ ਇੱਕ ਲੱਖ ਯੂਨਿਟ ਜੋ ਹੈ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਨਿਰੰਕਾਰੀ ਸੇਵਕ ਜਿਹੜੇ ਹੈਗੇ ਡੋਨੇਟ ਕਰਦੇ ਨੇ। ਔਰ ਖਾਲੀ ਹਿੰਦੁਸਤਾਨ ਹੀ ਨਹੀਂ ਹੈ, ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਵੀ ਮਿਸ਼ਨ ਦੀਆਂ ਬ੍ਰਾਂਚਾਂ ਨੇ, ਉੱਥੇ ਵੀ ਵਲੰਟੀਅਰ ਜਿਹੜੇ ਹੈਗੇ ਖੁਦ ਜੋ ਬਲੱਡ ਕਲੈਕਟਿੰਗ ਉੱਥੇ ਸੈਂਟਰ ਬਣੇ ਨੇ, ਉੱਥੇ ਜਾ ਕੇ ਬਲੱਡ ਡੋਨੇਟ ਕਰਦੇ ਨੇ। ਤੋ ਪਰਪਸ ਇਹੀ ਹੈ ਕਿ ਕਿਸੇ ਨਾ ਕਿਸੇ ਰੂਪ 'ਚ ਮਾਨਵਤਾ ਦੀ ਸੇਵਾ ਕੀਤੀ ਜਾਵੇ, ਕਿਉਂਕਿ ਸਤਿਗੁਰੂ ਬਾਬਾ ਜੀ ਦਾ ਸੰਦੇਸ਼ ਸੀ ਕਿ ਜੋ ਪੋਲੂਸ਼ਨ ਹੈ, ਉਹ ਅੰਦਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਦੋਨੋਂ ਹੀ ਖਤਰਨਾਕ ਨੇ। ਤੋ ਸੱਚੇ ਪਾਤਸ਼ਾਹ ਨੇ ਸਾਨੂੰ ਪੋਲੂਸ਼ਨ ਖਤਮ ਕਰਨ ਲਈ ਰੀਪਲਾਂਟੇਸ਼ਨ ਔਰ ਪਾਣੀ ਦੇ ਸੋਰਸਸ ਦੀ ਸਫਾਈ ਦੇ ਐਸੇ ਉਪਰਾਲੇ ਕੀਤੇ ਨੇ। ਵਨ ਐਸ ਵਨ ਚਲਾਇਆ ਗਿਆ ਤਾਂ ਕਿ ਆਕਸੀਜਨ ਦੀ ਵੀ ਪੈਦਾਵਾਰ ਵਧਾਈ ਜਾਵੇ ਔਰ ਵਾਤਾਵਰਣ ਸ਼ੁੱਧ ਰੱਖਿਆ ਜਾਵੇ। ਸਫਾਈ ਅਭਿਆਨ ਵੀ ਚਲਾਏ ਗਏ। ਪਿੱਛੇ ਜੇ ਕਈ ਸਾਲ ਅਸੀਂ ਸਿਵਲ ਹਸਪੀਟਲ ਦੀ ਵੀ ਸਫਾਈ ਅਭਿਆਨ ਚਲਾਇਆ, ਰੇਲਵੇ ਸਟੇਸ਼ਨ ਦੀ ਸਫਾਈ ਅਭਿਆਨ ਚਲਾਇਆ, ਤਾਂ ਕਿ ਪ੍ਰਦੂਸ਼ਣ ਜੋ ਹੈ ਇਸ ਨੂੰ ਜੋ ਹੈ ਖਤਮ ਕੀਤਾ ਜਾਵੇ ਔਰ ਅੰਦਰ ਦਾ ਪ੍ਰਦੂਸ਼ਣ ਜੋ ਹੈ, ਮਨ ਦੇ ਵਿੱਚ ਜੋ ਪ੍ਰਦੂਸ਼ਣ ਹੈ, ਉਸ ਨੂੰ ਮਹਾਂਪੁਰਸ਼ਾਂ ਦੇ ਬਚਨਾਂ ਦੁਆਰਾ ਜੋ ਹੈ ਉਹ ਸਾਫ਼ ਕੀਤਾ ਜਾਵੇ। ਮਾਨਵ ਮਾਨਵ ਨਾਲ ਪਿਆਰ ਕਰੇ, ਇੱਕ ਦੂਜੇ ਕਾ ਬਣੇ ਸਹਾਰਾ, ਮਾਨਵ ਕੋ ਮਾਨਵ ਹੋ ਪਿਆਰਾ। ਇਹ ਨਿਰੰਕਾਰੀ ਮਿਸ਼ਨ ਦਾ ਸੰਦੇਸ਼ ਹੈ। ਨਰ ਸੇਵਾ ਨਾਰਾਇਣ ਪੂਜਾ, ਇਨਸਾਨ ਦੀ ਸੇਵਾ ਹੀ ਪ੍ਰਭੂ ਦੀ ਭਗਤੀ ਹੈ। ਤੋ ਇਸ ਮੈਸੇਜ ਨੂੰ ਮੁੱਖ ਰੱਖ ਕੇ ਅੱਜ ਇਹ ਸੰਤ ਨਿਰੰਕਾਰੀ ਜੋ ਹੈ ਬਠਿੰਡਾ ਬ੍ਰਾਂਚ, ਸਾਡੇ ਸੰਯੋਜਕ ਸਾਹਿਬ ਆਦਰਸ਼ ਮੋਹਨ ਜੀ ਮੇਰੇ ਨਾਲ ਖੜੇ ਨੇ। ਇਹਨਾਂ ਨੇ ਬੜਾ ਉਪਰਾਲਾ ਕਰਕੇ ਅੱਜ ਡੇਢ ਸੌ ਯੂਨਿਟ ਦਾ ਹੈ ਜੋ ਇਹ ਪਲੈਨਿੰਗ ਕੀਤੀ ਹੈ, ਤਾਂ ਕਿ ਇਹ ਮਾਨਵ ਦਾ ਖੂਨ ਜੋ ਹੈ ਮਾਨਵ ਜਾਨਾਂ ਬਚਾਉਣ ਦੇ ਵਿੱਚ ਸਹਿਯੋਗ ਦੇ ਸਕੀਏ। ਇਹਨਾਂ ਹੀ ਸ਼ਬਦਾਂ ਨਾਲ ਅਸੀਂ ਪ੍ਰੈਸ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇਹ ਜੋ ਮੈਸੇਜ ਹੈ ਅੱਗੇ ਕਨਵੇ ਕਰਕੇ ਸਾਰੇ ਹੀ ਲੋਕਾਂ ਤੱਕ ਇਹ ਜਾਗਰਤੀ, ਇੱਕ ਅਵੇਅਰਨੈਸ ਕ੍ਰੀਏਟ ਕਰਨ ਦੇ ਵਿੱਚ ਯੋਗਦਾਨ ਪਾਉਣਗੇ। ਬਹੁਤ ਬਹੁਤ ਸ਼ੁਕਰੀਆ ਜੀ।
ਸਰ, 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 ਪਲੀਜ਼ ਇੱਧਰ ਆ ਜਾਓ, ਇੱਧਰ ਆ ਜਾਓ।
ਹਾਂਜੀ,
ਬਿਲਕੁਲ, ਤੁਸੀਂ ਦੇਖ ਰਹੇ ਹੋ ਖੂਨਦਾਨ ਕੈਂਪ ਦੀਆਂ ਤਸਵੀਰਾਂ। ਨਿਰੰਕਾਰੀ ਮਿਸ਼ਨ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ ਇਸ ਦੇ ਵਿੱਚ ਸ਼ਮੂਲੀਅਤ ਆਪਣੀ ਲੈ ਕੇ ਆਏ ਨੇ। ਉਹਨਾਂ ਵੱਲੋਂ ਖੂਨਦਾਨੀਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਸਰ, ਇੱਕ ਮਿੰਟ ਵੇਟ, ਇੱਕ ਮਿੰਟ ਜੀ, ਇੱਕ ਮਿੰਟ ਜੀ। ਜੀ ਬਿਲਕੁਲ ਜੀ, ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਇੱਧਰ ਵੀ ਆ ਜਾਓ ਸਰ, ਇੱਧਰ ਵੀ ਆ ਜਾਓ। ਲਾਈਵ ਤਸਵੀਰਾਂ ਬਠਿੰਡਾ ਤੋਂ ਤੁਸੀਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ ਦੇ ਉੱਤੇ। ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ ਤੇ ਉਹਨਾਂ ਦੇ ਨਾਲ ਐਸਪੀ ਦੁੱਗਲ, ਜੋ ਨਿਰੰਕਾਰੀ ਮਿਸ਼ਨ ਦੇ।
ਆਜੋ, ਪ੍ਰਧਾਨ ਜੀ ਨੂੰ ਬੁਲਾਓ। ਹਾਂ, ਜੱਜਰ ਸਾਹਿਬ ਆਜੋ, ਆਜੋ।
ਆ ਚੱਕੋ ਸਰ, ਚੱਕੋ।
ਹਾਂਜੀ ਹਾਂਜੀ ਬੜੀ ਸਿੱਧੀਆਂ ਤਸਵੀਰਾਂ ਨਿਰੰਕਾਰੀ ਭਵਨ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਨਿਰੰਕਾਰੀ ਮਿਸ਼ਨ ਵੱਲੋਂ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ, ਉਹਨਾਂ ਦੇ ਨਾਲ ਨਿਰੰਕਾਰੀ ਮਿਸ਼ਨ ਦੇ ਜੋ ਉੱਤਰਾਧਿਕਾਰੀ ਹਨ। ਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਕਰਾਂ ਹੀ ਕਰਾਂ ਹੀ ਕਰਨਾ ਕਰ ਲਾਂ ਕਰ ਲਾਂ ਮੈਂ ਕਰ ਨਾਲ ਲਾ ਨਾਲ ਹੀ ਨਾਲ ਹੀ ਲਾ ਲਾ ਨਾ ਲਾ ਲਾ ਨਾਲ ਹੀ। ਬਠਿੰਡਾ ਤੋਂ ਸਿੱਧੀਆਂ ਤਸਵੀਰਾਂ ਲਾਈਵ ਤਸਵੀਰਾਂ ਸਟੇਸ਼ਨ ਦਿਖਾ ਰਹੇ ਹਾਂ। ਨਿਰੰਕਾਰੀ ਮਿਸ਼ਨ ਵੱਲੋਂ ਖੂਨਦਾਨ ਕੈਂਪ ਜਿਹੜਾ ਉਹ ਲਗਾਇਆ ਗਿਆ। ਮੈਂ ਤੇ ਇਹਨੂੰ ਬੈਕ ਪਾ ਦੇ। ਜਿੱਥੇ ਅੱਜ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਡੇਢ ਸੌ ਯੂਨਿਟ ਘੱਟੋ ਘੱਟ ਇਹਨਾਂ ਵੱਲੋਂ ਖੂਨਦਾਨ ਕੈਂਪ ਜਿਹੜਾ ਉਹ ਅੱਜ ਇੱਥੇ ਇਕੱਠਾ ਕੀਤਾ ਜਾਣਾ ਹੈ। ਕੀ ਹਾਲ ਹੈ? ਠੀਕ ਠਾਕ ਹੰਸਰਾਜ ਜੀ? ਲਾਈਵ ਚੱਲ ਰਿਹਾ, ਤੈਨੂੰ ਪਾ ਰਿਹਾ ਮੈਂ, ਆਪ ਗਰੁੱਪ 'ਚ ਪਾ ਦੇ। ਫੇਸਬੁੱਕ ਤੇ ਲਾਈਵ ਚੱਲੀ ਜਾਂਦਾ, ਇਹ ਲਿੰਕ ਚੱਕ ਕੇ ਗਰੁੱਪਾਂ 'ਚ ਪਾ ਦੇ। ਉਹਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ Khabar Punjab Di ਫੇਸਬੁੱਕ ਪੇਜ ਦੇ ਉੱਤੇ, ਜਿੱਥੇ ਅੱਜ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਔਰਤਾਂ ਵੱਲੋਂ ਵੀ ਜਿਹੜਾ ਖੂਨਦਾਨ ਹੈਗਾ ਉਹ ਕੀਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਬਠਿੰਡਾ ਤੋਂ। ਵਿਸ਼ਾਲ ਖੂਨਦਾਨ ਕੈਂਪ ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਖੂਨਦਾਨ ਕੈਂਪ? ਜੀ ਸਰ।
ਅੱਜ ਮਾਨਵ ਏਕਤਾ ਦਿਵਸ, ਜੋ ਤਕਰੀਬਨ ਚੁਤਾਲੀ ਸਾਲ ਤੋਂ ਇਹ ਬਲੱਡ ਡੋਨੇਸ਼ਨ ਕੈਂਪ ਨਿਰੰਕਾਰੀ ਮਿਸ਼ਨ ਵੱਲੋਂ ਲਗਾਇਆ ਜਾ ਰਿਹਾ ਹੈ। ਇਹ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ ਦੇ ਬਲੀਦਾਨ ਦਿਵਸ ਨੂੰ ਸਮਰਪਿਤ ਔਰ ਇੱਕੋ ਹੀ ਨਾਅਰਾ ਹੈ ਕਿ ਖੂਨ ਨਾੜੀਆਂ ਵਿੱਚ ਵਹਿਣਾ ਚਾਹੀਦਾ, ਨਾ ਕਿ ਨਾਲੀਆਂ ਵਿੱਚ।
ਮੈਂ ਤਾਂ ਕਿ ਤੂੰ ਲਾਏਂਗਾ, ਤੂੰ ਤੂੰ ਫਿਰ ਕੱਢੇ ਨਹੀਂ ਫੋਨ। ਮੈਂ ਤਾਂ ਕਿ ਤੂੰ ਫੋਨ ਕੱਢੇਗਾ।
ਇਹ ਨਿਰੰਕਾਰੀ ਮਿਸ਼ਨ ਦਾ ਜੋ ਉਪਰਾਲਾ, ਬਹੁਤ ਹੀ ਸੁੰਦਰ ਉਪਰਾਲਾ ਹੈ। ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਦਾ ਬਣੇ ਸਹਾਰਾ। ਐਸੇ ਸਲੋਗਨ ਨੂੰ ਲੈ ਕੇ ਨਿਰੰਕਾਰੀ ਮਿਸ਼ਨ ਵਿੱਚ ਬਲੱਡ ਡੋਨੇਸ਼ਨ ਕੈਂਪ, ਸਫਾਈ ਅਭਿਆਨ ਜਗ੍ਹਾ ਜਗ੍ਹਾ ਤੇ ਲਗਾਏ ਜਾ ਰਹੇ ਨੇ।
ਇਸ ਆਪਦੇ ਉਹ ਤੇ ਕਰਦੇ ਨਾ, ਆਪਦੇ ਫੇਸਬੁੱਕ ਤੇ ਵੀ ਸ਼ੇਅਰ ਕਰਦੇ, ਤੇ ਮੇਰੇ ਫੇਸਬੁੱਕ ਤੇ ਗਰੁੱਪਾਂ 'ਚ ਪਾ ਦੇ।
ਅੱਜ ਵੀ ਇਹ ਬਠਿੰਡਾ ਜੋ ਸਾਡਾ ਜ਼ੋਨ ਹੈ, ਉਹਦੇ ਵੱਲੋਂ ਇਹ ਬਲੱਡ ਡੋਨੇਸ਼ਨ ਕੈਂਪ ਲਾ ਕੇ ਇੱਕ ਮਾਨਵਤਾ ਨੂੰ ਐਸੀ ਸੇਧ ਦਿੱਤੀ ਜਾ ਰਹੀ ਹੈ। ਤੁਹਾਡੇ ਇਸ ਕੈਮਰੇ ਰਾਹੀਂ ਮੈਂ ਇੱਕ ਵੀ ਬੇਨਤੀ ਕਰਦਾ ਕਿ ਆਓ ਆਪਾਂ ਰਲ ਮਿਲ ਕੇ ਇਨਸਾਨੀਅਤ ਦੀ ਜੋ ਸੇਵਾ ਹੈ, ਸਭ ਤੋਂ ਉੱਚਾ ਧਰਮ ਹੈ। ਅਸੀਂ ਇਨਸਾਨੀਅਤ ਦੀ ਸੇਵਾ ਵਾਸਤੇ ਜਿੱਥੇ ਬਲੱਡ ਡੋਨੇਸ਼ਨ ਕੈਂਪ ਲਗਾਣੇ ਨੇ, ਉੱਥੇ ਅਸੀਂ ਖੂਨਦਾਨ ਕਰਕੇ ਇੱਕ ਐਸੀ ਮੁਹਿੰਮ ਬਣਾਈਏ ਤਾਂ ਕਿ ਹਰ ਇੱਕ ਵਿਅਕਤੀ ਹੈ ਜੋ ਇਸ ਤੋਂ ਅਵੇਅਰ ਨਹੀਂ ਹੈ, ਉਹ ਵੀ ਅਵੇਅਰ ਹੋ ਸਕੇ।
ਬਿਲਕੁਲ ਜੀ, ਤੁਸੀਂ ਸੁਣੀਆਂ ਸਾਰੀਆਂ ਤਸਵੀਰਾਂ।
ਹਾਂਜੀ ਮਹਾਂਪੁਰਸ਼ੋ।
ਆਪਣਾ ਲਾਈਵ ਲਾ ਦੇ, ਲਾਈਵ ਕੀ ਨਾ ਲਾਈਵ ਚੱਲਦਾ, ਕਿੱਥੇ ਕੰਮ ਕਰਦਾ ਤੂੰ? ਸਿੱਧੀਆਂ ਤਸਵੀਰਾਂ ਬਠਿੰਡਾ ਤੋਂ, ਜਿੱਥੇ ਅੱਜ ਨਿਰੰਕਾਰੀ ਮਿਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਤੇ ਡੇਢ ਸੌ ਯੂਨਿਟ ਯੂਨਿਟ ਦਾ ਜਿਹੜਾ ਇਹਨਾਂ ਦਾ ਟੀਚਾ ਹੈ, ਉਹ ਲੈ ਕੇ ਚੱਲੇ ਨੇ। ਲਾਈਵ ਦੇ ਵਿੱਚ ਨਾਲ ਨਾਲ ਦੇ ਨਾਲ ਹਸਪਤਾਲ ਵਾਸਤੇ ਆਪਾਂ ਦੋ ਵਾਰ ਕਰ ਆਪਣੇ ਸਾਰੇ ਦੂਜੇ ਵੀ, ਜਿੱਥੇ ਅੱਜ ਮੈਕਸ ਹਸਪਤਾਲ ਅਤੇ ਬਠਿੰਡਾ ਦੇ ਸਿਵਲ ਹਸਪਤਾਲ ਵੱਲੋਂ ਜਿਹੜੀਆਂ ਟੀਮਾਂ ਆਈਆਂ ਹੋਈਆਂ ਨੇ ਤੇ ਖੂਨਦਾਨ ਕੈਂਪ ਬਠਿੰਡਾ ਦੇ ਅੰਦਰ ਅੱਜ ਜਿਹੜਾ ਨਿਰੰਕਾਰੀ ਮਿਸ਼ਨ ਵੱਲੋਂ ਜਿਹੜਾ ਲਗਾਇਆ ਗਿਆ, ਉਸ ਦੇ ਵਿੱਚ ਬਠਿੰਡਾ ਸਿਵਲ ਹਸਪਤਾਲ ਦੀ ਟੀਮ ਅਤੇ ਉਸ ਦੇ ਨਾਲ ਜਿਹੜੀ ਬਠਿੰਡਾ ਦੇ ਏਮਜ਼ ਹਸਪਤਾਲ ਦੀ ਟੀਮ ਹੈ ਜਿਹੜੀ, ਇਹ ਦੋ ਟੀਮਾਂ ਵੱਲੋਂ ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਫੇਸਬੁੱਕ ਖੋਲ ਤੇ ਸ਼ੇਅਰ ਕਰਦੇ ਤੁਸੀਂ ਲਾਈਵ ਚੱਲੂਗਾ ਸਾਰਾ ਕੁਛ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ ਤੁਹਾਨੂੰ ਦਿਖਾ ਰਹੇ ਹਾਂ Khabar Punjab Di. ਮੈਂ ਤੁਹਾਨੂੰ ਲਿੰਕ ਭੇਜਦਾ, ਲਿੰਕ ਭੇਜਦਾ, ਲਿੰਕ ਭੇਜਦਾ, ਲਿੰਕ
ਨਾਲੇ ਕਹਦੇ ਮੈਂ ਬਲੱਡ ਕਢਾਇਆ ਹੋਇਆ, ਮੈਂ ਕਦੇ ਘਰੇ ਆਵੇ ਨਾ। ਸਹੀ ਗੱਲ ਆ।
ਮੈਂ ਭੇਜਦਾ, ਭੇਜਦਾ।
ਉਹਦੀਆਂ ਤਸਵੀਰਾਂ ਬਠਿੰਡਾ ਤੋਂ। ਬਠਿੰਡਾ ਦੇ ਵਿਸ਼ਾਲ ਖੂਨਦਾਨ ਕੈਂਪ ਦਾ ਜਿਹੜਾ ਆਯੋਜਨ ਕੀਤਾ ਗਿਆ, ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਸ ਦੇ ਵਿੱਚ ਖੂਨਦਾਨੀਆਂ ਵੱਲੋਂ ਆਪਣੀ ਇੱਛਾ ਇੱਛਾ ਦੇ ਨਾਲ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਿਆ ਰਿਹਾ ਹੈ। ਬਠਿੰਡਾ ਦੇ ਅੰਦਰ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਹੈ। ਫੇਸਬੁੱਕ ਖੋਲ ਕੇ ਸ਼ੇਅਰ ਕਰਦੇ ਆਪਣੇ ਪੇਜ ਤੇ ਖਬਰ ਲਾਈਵ ਚੱਲੀ ਜਾਂਦਾ। ਉਹਦੀਆਂ ਤਸਵੀਰਾਂ ਬਠਿੰਡਾ ਤੋਂ। ਬਠਿੰਡਾ ਸਿਵਲ ਹਸਪਤਾਲ ਦੀ ਟੀਮ ਹੈ ਜਿਹੜੀ ਉਹ ਇੱਥੇ ਪਹੁੰਚੀ ਹੋਈ ਹੈ ਤੇ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਹੈਗਾ।
ਕਿਹੜਾ ਚੱਲਦਾ ਸਰ? Khabar Punjab Di ਲਿੰਕ ਭੇਜਦਾ।
ਲਿੰਕ ਭੇਜ, ਲਿੰਕ ਭੇਜ, ਲਿੰਕ। ਹਾਂ, ਮੈंने ਫਾਲੋ ਕਰ ਦੀ।
ਪਹਿਲਾਂ ਕੀਤਾ ਵੀਰੇ।
ਫਿਰ ਆਉਣਾ ਚਾਹੀਦਾ, ਫਿਰ ਆਪ ਫਿਰ ਫਿਰ ਆਪ ਦੀ ਆਪ ਆਉਣਾ ਚਾਹੀਦਾ ਸੀ ਨਾ।
ਦੇ ਦੇਰ ਲੱਗਿਆ।
ਉਹਦੀਆਂ ਤਸਵੀਰਾਂ ਬਠਿੰਡਾ ਤੋਂ ਦਿਖਾ ਰਹੇ ਹਾਂ। ਹਾਂਜੀ ਸਰ,
ਕੀ ਨਾਮ ਹੈ ਜੀ, ਕਿ- ਕਿਹੜੇ ਪਿੰਡੋਂ ਤੁਸੀਂ ਤੇ ਅੱਜ ਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਚਰਨ ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਪਿੰਡ ਸੇਮਾ, ਭੁੱਚੋ ਮੰਡੀ ਬ੍ਰਾਂਚ ਤੋਂ ਆਇਆ ਜੀ। ਇਹ ਜੋ ਬਲੱਡ ਗਰੁੱਪ ਆ, ਸਾਡੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਨੇ ਕਿਹਾ ਸੀਗਾ ਵੀ ਇਹ ਜਿਹੜਾ ਗੁਰਬਚਨ ਸਿੰਘ ਜੀ ਨੇ ਵੀ ਜਿਹੜੇ ਖੂਨ ਆ ਵੀ ਨਾਲੀਆਂ 'ਚ ਨਹੀਂ ਨਾੜੀਆਂ 'ਚ ਬਹਿਣਾ ਚਾਹੀਦਾ, ਬਸ ਉਸੇ ਦੇ ਆਧਾਰ ਤੇ ਅਸੀਂ ਇਹ ਬਲੱਡ ਗਰੁੱਪ ਦਾਨ।
ਹੁਣ ਲੋਕਾਂ ਨੂੰ ਦੇਣਾ ਚਾਹੀਦਾ ਹੈਗਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਹਾਂਜੀ ਹਾਂਜੀ, ਦੇਣਾ ਚਾਹੀਦਾ ਜ਼ਰੂਰ ਹੈ ਜੀ, ਮਾਨਵਤਾ ਦੀ ਭਲਾਈ ਵਾਸਤੇ ਦੇਣਾ ਚਾਹੀਦਾ ਜੀ।
ਬਹੁਤ ਸਾਰੇ ਲੋਕ ਡਰਦੇ ਆ ਖੂਨਦਾਨ ਕਰਨ ਤੋਂ, ਕੀ ਮੈਂ ਕੀ ਕਹਿਣਾ ਚਾਹੁੰਦਾ?
ਬਿਲਕੁਲ ਜੀ।
ਨਹੀਂ, ਡਰਨ ਵਾਲੀ ਤਾਂ ਕੋਈ ਗੱਲ ਨਹੀਂ।
ਉਹਦੀਆਂ ਤਸਵੀਰਾਂ, ਖੂਨ ਜਿਹੜਾ ਹੈਗਾ ਉਹ ਨਾਲੀਆਂ ਦੀ ਬਜਾਏ ਨਾੜੀਆਂ 'ਚ ਵਹਿਣਾ ਚਾਹੀਦਾ ਹੈ। ਤੇ ਸਿਵਲ ਹਸਪਤਾਲ ਵੱਲੋਂ ਵੀ ਅੱਜ ਨਰਿੰਦਰ ਜੀ ਨੇ ਉਹਨਾਂ ਵੱਲੋਂ ਖੂਨਦਾਨ ਕੀ- ਕੀਤਾ ਜਾ ਰਿਹਾ ਹੈ। ਉਹਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ ਤੁਸੀਂ ਦੇਖ ਰਹੇ ਹੋ।
ਉਹਦੇ ਮੈਂ ਤਾਂ ਬਾਹਰ
ਸਾਹ ਨਿਕਲਣਾ ਨਹੀਂ ਹੋ ਗਿਆ।
ਬਠਿੰਡਾ ਤੋਂ ਖੂਨਦਾਨ ਕੈਂਪ ਨਿਰੰਕਾਰੀ ਮਿਸ਼ਨ ਨਿਰੰਕਾਰੀ ਭਵਨ ਤੋਂ ਸਿੱਧੀਆਂ ਤਸਵੀਰਾਂ। ਨਿਰੰਕਾਰੀ ਭਵਨ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਜਿਹੜਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੰਤਜ਼ਾਰ ਦੀ ਘੜੀ ਦੇ ਵਿੱਚ ਵੀ ਬੈਠੇ ਨੇ ਬਹੁਤ ਸਾਰੇ ਖੂਨਦਾਨੀ। ਬਹੁਤ ਸਾਰੇ ਖੂਨਦਾਨੀ ਨੇ ਜਿਹੜੇ ਇੰਤਜ਼ਾਰ ਦੀ ਘੜੀ ਦੇ ਵਿੱਚ ਬੈਠੇ ਨੇ। ਬਠਿੰਡਾ ਦੇ ਅੰਦਰ ਇਹ ਤੁਹਾਨੂੰ ਦਿਖਾ ਰਹੇ ਹਾਂ ਖੂਨਦਾਨ ਕੈਂਪ ਦੀਆਂ ਸਿੱਧੀਆਂ ਤਸਵੀਰਾਂ। ਤੇ ਨਿਰੰਕਾਰੀ ਮਿਸ਼ਨ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਨਿਰੰਕਾਰੀ ਹਨ ਉਹਨਾਂ ਵੱਲੋਂ ਖੂਨਦਾਨ ਕੀਤਾ ਜਾ ਰਿਹਾ ਹੈ। ਆਪਣੀ ਸਵੈ ਇੱਛਾ ਦੇ ਨਾਲ ਇਸ ਖੂਨਦਾਨ ਦੇ ਵਿੱਚ ਹਿੱਸਾ ਲਿਆ ਜਾ ਰਿਹਾ ਹੈ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ।
ਪੈਂਦੀ ਹੈ, ਸਿਵਲ ਹਸਪਤਾਲ ਹੈ ਜਾਂ ਕੋਈ ਪ੍ਰਾਈਵੇਟ ਹਸਪੀਟਲ ਹੈ, ਉਸ ਦੇ ਵਿੱਚ ਹਮੇਸ਼ਾ ਸਾਡੇ ਜੋ ਵਲੰਟੀਅਰਸ ਹੈ, ਕਿਸੇ ਨੂੰ ਕੋਈ ਨੈਗੇਟਿਵ ਬਲੱਡ ਚਾਹੀਦਾ, ਉਹ ਮਤਲਬ ਜੋ ਪੋਜ਼ਿਟਿਵ ਬਲੱਡ ਹੈ, ਕਿਸੇ ਵੀ ਤਰ੍ਹਾਂ ਦਾ ਬਲੱਡ ਗਰੁੱਪ ਹੋਵੇ, ਉਹਦੇ ਲਈ ਹਮੇਸ਼ਾ ਸਾਡੇ ਵਲੰਟੀਅਰ ਖੁਦ ਜਾ ਕੇ ਖੂਨ ਦੇ ਕੇ ਆਉਂਦੇ ਆ ਜੀ। ਉਹ ਉਸ ਨੂੰ ਅਸੀਂ ਮਤਲਬ ਬੇਸ਼ੱਕ ਤੁਸੀਂ ਰਾਤ ਨੂੰ ਦੋ ਵਜੇ ਵੀ ਉਸ ਨੂੰ ਕਾਲ ਕਰ ਲਓਗੇ ਤਾਂ ਉਹ ਵੀ ਤਾਂ ਵੀ ਰੈਡੀ ਹੈ। ਇੰਨੇ ਮਤਲਬ ਮਾਨਵ ਕਲਿਆਣ ਦੇ ਲਈ ਹਮੇਸ਼ਾ ਜੋ ਸਾਡੇ ਵਲੰਟੀਅਰ ਆ ਰੈਡੀ ਰਹਿੰਦੇ ਆ ਜੀ।
ਕਰੋਨਾ ਦੇ ਦੌਰਾਨ ਵੀ ਲਗਾਇਆ ਗਿਆ ਸੀ।
ਕਰੋਨਾ ਦੇ ਦੌਰਾਨ ਤੁਸੀਂ ਦੇਖਿਆ ਹੀ ਹੈ ਜੀ, ਕਰੋਨਾ ਦੇ ਦੌਰਾਨ ਵੀ ਇੱਥੇ ਬਲੱਡ ਡੋਨੇਸ਼ਨ ਕੈਂਪ ਇਸੇ ਭਵਨ ਦੇ ਵਿੱਚ ਲਗਾਇਆ ਗਿਆ। ਪਲੱਸ ਜੋ ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਸੀਗੀ, ਉਸ ਸਮੇਂ ਵੀ ਜੋ ਸਾਧ ਸੰਗਤ ਦਾ ਸਾਡਾ ਉਤਸ਼ਾਹ ਸੀਗਾ ਬਲੱਡ ਦੇਣ ਦੇ ਵਿੱਚ, ਉਹ ਦੇਖਦੇ ਹੀ ਬਣਦਾ ਸੀਗਾ। ਜੋ ਸਾਡੇ ਵਲੰਟੀਅਰ ਆ, ਸੇਵਾ ਦਲ ਹੈ, ਹਮੇਸ਼ਾ ਉਸ ਚੀਜ਼ ਲਈ ਰੈਡੀ ਰਹਿੰਦੇ ਸੀ ਵੀ ਜੇ ਕਿਸੇ ਨੂੰ ਖੂਨ ਦੀ ਲੋੜ ਹੈ ਤੇ ਅਸੀਂ ਉਹ ਖੂਨ ਦੇ ਕੇ ਤੇ ਉਹ ਖੁਸ਼ੀ ਮਹਿਸੂਸ ਕਰਦੇ ਆ ਜੀ ਖੂਨ ਦੇ ਕੇ ਨਾ। ਵੀ ਸਾਨੂੰ ਸਾਡਾ ਮੇਨ ਮਕਸਦ ਇਹ ਹੈ ਵੀ ਸਾਡੇ ਗੁਰੂ ਦਾ ਉਦੇਸ਼ ਹੈ ਵੀ ਸਾਡਾ ਜੋ ਖੂਨ ਨਾਲੀਆਂ 'ਚ ਜਿਹਨੀ ਨਾੜੀਆਂ 'ਚ ਵਹਿਣਾ ਚਾਹੀਦਾ, ਸਾਡੇ ਗੁਰੂ ਦੇ ਆਦੇਸ਼ ਨੂੰ ਲੈ ਕੇ ਅੱਗੇ ਚੱਲ ਰਹੇ ਆ ਜੀ।
ਜਿਹੜੇ ਲੋਕ ਡਰ ਰੱਖਦੇ ਆ ਮਨ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਇਸ ਤਰ੍ਹਾਂ ਦਾ ਅਮ, ਬਾਕੀ ਅੱਜ ਕੱਲ੍ਹ ਤਾਂ ਲੋਕ ਬੜੇ ਪੜ੍ਹੇ ਲਿਖੇ ਵੀ ਆ ਔਰ ਸੂਝਵਾਨ ਹੋ ਚੁੱਕੇ ਆ ਵੀ ਆਪਣਾ ਜੋ ਇਹ ਖੂਨ ਆ, ਇਹ ਤਿੰਨ ਮਹੀਨਿਆਂ ਬਾਅਦ ਅ, ਨਾਲ ਦੀ ਨਾਲ ਉਸ ਚੀਜ਼ ਨੂੰ ਆਪਾਂ ਰਿਕਵਰ ਕਰ ਲੈਂਦਾ ਹੈ, ਬਲਕਿ ਜੋ ਆਪਾਂ ਖਾਣੇ ਪੀਂਦੇ ਆ, ਉਹ ਖੂਨ ਰਿਕਵਰ ਹੋਣਾ ਸਟਾਰਟ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਕੋਈ ਵੀ ਡਰ ਨਹੀਂ ਹੁੰਦਾ। ਕਈ ਲੋਕ ਤਾਂ ਤੁਸੀਂ ਐਸੇ ਦੇਖੋਗੇ ਜਿਹੜੇ ਸੈਂਕੜੇ ਵਾਰ ਖੂਨ ਆਪਦੀ ਜ਼ਿੰਦਗੀ ਵਿੱਚ ਦੇ ਚੁੱਕੇ ਆ। ਔਰ ਇਹ ਈਵਨ ਇੱਕ ਤੁਹਾਡੇ ਅੰਦਰ ਅ, ਹੋਰ ਪੋਜ਼ਿਟਿਵ ਪਾਵਰ ਆਉਂਦੀ ਹੈ ਜੋ ਤੁਸੀਂ ਖੂਨ ਦਿੰਦੇ ਹੋ, ਤੁਹਾਨੂੰ ਇਸ ਤਰ੍ਹਾਂ ਲੱਗਦਾ ਆਪ ਦੇ ਅੰਦਰ ਉਤਸ਼ਾਹ ਆਉਂਦਾ ਵੀ ਮੈਂ ਕਿਸੇ ਦੇ ਕੰਮ ਆ ਸਕਿਆ। ਖੂਨਦਾਨ ਮਹਾਦਾਨ ਇਸ ਲਈ ਕਿਹਾ ਜਾਂਦਾ, ਬਲਕਿ ਆਪਾਂ ਆਪਣੇ ਖੂਨ ਦੇ ਕਾਰਨ ਕਿਸੇ ਦੀ ਜਾਨ ਬਚ ਸਕੇ, ਕਿਸੇ ਦੇ ਰਗਾਂ ਦੇ ਵਿੱਚ ਖੂਨ ਦੌੜੇਗਾ ਤੇ ਕਿਸੇ ਦੀ ਜਾਨ ਬਚ ਸਕੇਗੀ। ਇਸ ਤੋਂ ਵੱਡੀ ਮਤਲਬ ਖੁਸ਼ੀ ਦੀ ਗੱਲ ਹੋਰ ਕੋਈ ਨਹੀਂ ਹੈ।
ਬਿਲਕੁਲ ਜੀ, ਤੁਸੀਂ ਇਹ ਸੁਣਿਆ ਕਿ ਜਿਹੜੇ ਡਰ ਦੀ ਬਜਾਏ ਤੁਸੀਂ ਡਰ ਕੱਢ ਕੇ ਖੂਨਦਾਨ ਕਰੋ। ਤੇ ਸਾਡੇ ਨਾਲ ਬਠਿੰਡਾ ਸਿਵਲ ਹਸਪਤਾਲ ਦੇ ਡਾਕਟਰ ਨੇ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਇਹ ਕੋਟ ਸਮੀਰ ਤੋਂ ਜੀ ਅਹ, ਅੱਖਾਂ ਹੈ ਜੀ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅ, ਅੱਜ ਆਪਾਂ ਇੱਥੇ ਨਿਰੰਕਾਰੀ ਭਵਨ ਵਿੱਚ ਆਏ ਹੋਏ ਹਾਂ ਮਾਨਵ ਏਕਤਾ ਦਿਵਸ ਅ, ਮਨਾਉਣ ਵਾਸਤੇ। ਹਰ ਸਾਲ ਆਪਣਾ ਇੱਥੇ ਕੈਂਪ ਲੱਗਦਾ ਹੈ। ਅ, ਨਿਰੰਕਾਰੀ ਮਿਸ਼ਨ ਵਾਲੇ ਅ, ਸ਼ੁਰੂ ਤੋਂ ਸਿਵਲ ਦੇ ਨਾਲ ਜੁੜੇ ਹੋਏ ਹੈ ਔਰ ਅੱਗੇ ਵੀ ਇਹਨਾਂ ਦੀ ਮਤਲਬ ਸੇਵਾ ਭਾਵਨਾ ਦੇਖਦੇ ਹੋਏ ਇਹ ਲੱਗ ਰਿਹਾ ਕਿ ਮਤਲਬ ਇਹਨਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਬਹੁਤ, ਹਰ ਸਾਲ ਇਹ ਵੱਧ ਚੜ੍ਹ ਕੇ ਖੂਨਦਾਨ ਕਰਦੇ ਆ ਔਰ ਅੱਗੇ ਵੀ ਕਰਦੇ ਨੇ।
ਬਿਲਕੁਲ ਜੀ, ਬਠਿੰਡਾ ਸਿਵਲ ਹਸਪਤਾਲ ਤੋਂ ਡਾਕਟਰ ਬੀਟੀਓ ਡਾਕਟਰ ਸੀਗੇ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਇਹਨਾਂ ਦਾ ਹਰ ਸਾਲ ਇਹ ਕੈਂਪ ਲੱਗਦਾ ਤੇ ਸੇਵਾ ਭਾਵਨਾ ਦੇ ਨਾਲ ਇਹ ਜਿਹੜੇ ਖੂਨਦਾਨ ਕਰਦੇ ਆ ਤੇ ਹਰ ਸਾਲ ਇਹਨਾਂ ਵੱਲੋਂ ਕੈਂਪ ਲਗਾਏ ਜਾਂਦੇ ਆ। ਅੱਜ ਤੁਸੀਂ ਪਹੁੰਚੇ ਹੋ ਬਠਿੰਡਾ ਦੇ ਨਿਰੰਕਾਰੀ ਜਿਹੜਾ ਮਿਸ਼ਨ ਹੈਗਾ, ਉਸ ਦੇ ਵੱਲੋਂ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਉਹਨਾਂ ਵੱਲੋਂ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਆਪਣੀ ਸਵੈ ਇੱਛਾ ਦੇ ਨਾਲ ਜਿਹੜਾ ਹੈਗਾ ਉਹ ਖੂਨਦਾਨ ਕੀਤਾ ਜਾ ਰਿਹਾ। ਲਾਈਵ ਤਸਵੀਰਾਂ Khabar Punjab Di ਫੇਸਬੁੱਕ ਪੇਜ ਦੇ ਉੱਤੇ ਤੁਸੀਂ ਦੇਖ ਰਹੇ ਹੋ। ਅਗਰ ਤੁਸੀਂ ਸਾਡੇ ਪੇਜ ਨੂੰ ਫਾਲੋ ਨਹੀਂ ਕੀਤਾ ਤਾਂ ਪੇਜ ਨੂੰ ਫਾਲੋ ਕਰੋ ਅਤੇ ਇਸ ਨੂੰ ਅੱਗੇ ਸ਼ੇਅਰ ਵੀ ਕਰੋ, ਤਾਂ ਜੋ ਇਹ ਮੈਸੇਜ ਜਿਹੜਾ ਵਧੀਆ ਮੈਸੇਜ ਹੈ, ਚੰਗਾ ਮੈਸੇਜ ਹੈ, ਉਹ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ Khabar Punjab Di ਫੇਸਬੁੱਕ ਪੇਜ ਦੇ ਉੱਤੇ, ਜਿੱਥੇ ਵਿਸ਼ਾਲ ਜਿਹੜਾ ਖੂਨਦਾਨ ਕੈਂਪ ਹੈ ਉਸ ਦਾ ਆਯੋਜਨ ਕੀਤਾ ਗਿਆ ਹੈ। ਨਿਰੰਕਾਰੀ ਭਵਨ ਵੱਲੋਂ ਜਿਹੜਾ ਇਹ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਵੈ ਇੱਛਾ ਦੇ ਨਾਲ ਖੂਨਦਾਨ ਕੀਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਬਠਿੰਡਾ ਤੋਂ।
ਮੀਤ ਜੀ।
ਹੈਂ ਅੱਛਾ।
ਮੈਡੀਕਲ ਕਾਲਜ ਦੇ ਵਿੱਚ ਤੇ ਅੱਜ ਮੈਨੂੰ ਇੱਥੇ ਮੌਕਾ ਮਿਲ ਰਿਹਾ ਹੈਗਾ ਸੰਤ ਨਿਰੰਕਾਰੀ ਸਤਸੰਗ ਭਵਨ ਬਠਿੰਡਾ ਦੇ ਵਿੱਚ ਬਲੱਡ ਡੋਨੇਟ ਕਰਨ ਦਾ। ਤੇ ਅੱਜ ਮੈਂ ਵੀਹਵੀਂ ਵਾਰ ਬਲੱਡ ਡੋਨੇਟ ਕਰ ਰਿਹਾ ਹੈਗਾ ਤੇ ਇਹ ਸਾਡੇ ਸਤਿਗੁਰੂ ਦੀ ਸਿੱਖਿਆ ਹੈ ਕਿ ਜਿਹੜਾ ਖੂਨ ਹੈ ਉਹ ਨਾੜੀਆਂ ਦੇ ਵਿੱਚ ਵਹੇ, ਨਾ ਕਿ ਨਾਲੀਆਂ ਦੇ ਵਿੱਚ ਵਹੇ। ਜਦੋਂ ਅਸੀਂ ਸੰਸਾਰ ਦੇ ਹਾਲਾਤਾਂ ਨੂੰ ਦੇਖਦੇ ਹਾਂ, ਜਿੱਥੇ ਇੰਨੀ ਵੱਢ ਕੁੱਟ ਮਾਰ ਹੋ ਰਹੀ ਹੈ, ਹਾਹਾਕਾਰ ਮੱਚੀ ਹੋਈ ਹੈ, ਇੰਨੀ ਹਿੰਸਾ ਹੈ, ਤੇ ਇੱਕ ਇਹ ਇੱਕ ਐਸਾ ਕੰਮ ਹੈ ਜੋ ਬੰਦਿਆਂ ਨੂੰ ਬੰਦਿਆਂ ਦੇ ਨਾਲ ਜੋੜਦਾ ਹੈ। ਜਦ ਅਸੀਂ ਆਪਣੇ ਟੈਕਨੀਕਲ ਲੈਂਗੁਏਜ ਦੇ ਵਿੱਚ ਇੱਕ ਫੈਮਿਲੀ ਨੂੰ ਇੱਕ ਡਿਫਾਈਨ ਕਰਦੇ ਹਾਂ, ਫੈਮਿਲੀ ਦੀ ਡੈਫੀਨੇਸ਼ਨ ਕਹਿੰਦੇ ਹਾਂ, ਉਹ ਫੈਮਿਲੀ ਦੀ ਡੈਫੀਨੇਸ਼ਨ ਦੇ ਵਿੱਚ ਦੋ ਕੰਪੋਨੈਂਟ ਆਉਂਦੇ ਨੇ। ਇੱਕ ਹੋਵੇ ਜਾਂ ਰਿਸ਼ਤਾ ਹੋਵੇ ਖੂਨ ਦਾ ਜਾਂ ਹੋਵੇ ਕਾਨੂੰਨ ਦਾ। ਜਿਵੇਂ ਅਸੀਂ ਕਹਿੰਦੇ ਨਾ ਇਨ ਲਾਜ਼ ਨੇ, ਜਾਂ ਹੋਵੇ ਖੂਨ ਦਾ ਤੇ ਜਾਂ ਹੋਵੇ ਕਾਨੂੰਨ ਦਾ। ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ, ਇਹ ਬਲੱਡ ਕਿਸੇ ਦੇ ਵਿੱਚ ਜਾਂਦਾ ਹੈਗਾ, ਸਾਡਾ ਸਾਰਿਆਂ ਦੇ ਨਾਲ ਰਿਸ਼ਤਾ ਸਥਾਪਿਤ ਹੁੰਦਾ ਹੈਗਾ। ਤੇ ਇੱਕ ਐਸੀ ਮੁਹਿੰਮ ਹੈ ਜੋ ਬੰਦਿਆਂ ਨੂੰ ਬੰਦਿਆਂ ਦੇ ਨਾਲ ਜੋੜਦੀ ਹੈ, ਜੋ ਹਿਊਮੈਨਿਟੀ ਦੇ ਵਿੱਚ ਬ੍ਰਿਜਿਸ ਬਣਾਉਂਦੀ ਹੈਗੀ। ਬਹੁਤ ਦੀਵਾਰਾਂ ਖੜੀਆਂ ਹੋ ਗਈਆਂ ਨੇ, ਇਨਸਾਨ ਵੰਡੇ ਗਏ ਨੇ। ਖੂਨਦਾਨ ਇੱਕ ਐਸਾ ਮਾਧਿਅਮ ਹੈ ਜੋ ਬੰਦਿਆਂ ਨੂੰ ਬੰਦਿਆਂ ਦੇ ਨਾਲ ਜੋੜਦਾ ਹੈਗਾ, ਇਨਸਾਨਾਂ ਨੂੰ ਇਨਸਾਨਾਂ ਦੇ ਨਾਲ ਜੋੜਦਾ ਹੈਗਾ। ਇਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੀ ਸਿੱਖਿਆ ਹੈ। ਅੱਜ ਮਾਨਵ ਏਕਤਾ ਦਿਵਸ ਦੇ ਉਪਲਕਸ਼ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਥੇ ਬਲੱਡ ਡੋਨੇਟ ਕਰਨ ਦਾ ਮੌਕਾ ਮਿਲ ਰਿਹਾ ਹੈਗਾ ਤੇ ਮੈਂ ਬਹੁਤ ਖੁਸ਼ਕਿਸਮਤ ਹਾਂ ਤੇ ਮੈਂ ਵੀ ਬਲੱਡ ਡੋਨੇਟ ਕੀਤਾ ਜੀ। ਸ਼ੁਕਰੀਆ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਇੱਕ ਵਧੀਆ ਜਿਹੜਾ ਮੈਸੇਜ ਹੈਗਾ ਉਹ ਦਿੱਤਾ ਗਿਆ। ਬਠਿੰਡਾ ਦੇ ਅੰਦਰ ਮਾਨਵ ਏਕਤਾ ਦਿਵਸ ਦੇ ਉੱਤੇ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਖੂਨਦਾਨੀ ਪਹੁੰਚੇ ਹੋਏ ਨੇ। ਤੇ ਹੋਰ ਤਸਵੀਰਾਂ ਇਸ ਨੂੰ ਦਿਖਾਵਾਂਗੇ।
ਡਾਕਟਰ ਸਾਹਿਬ ਕਹਿੰਦੇ ਬਿਨਾਂ ਅੱਖਾਂ ਤੋਂ।
ਦੀਆਂ ਤਸਵੀਰਾਂ ਬਠਿੰਡਾ ਤੋਂ, ਜਿੱਥੇ ਬਲਾਈਂਡ ਇੱਕ ਔਰਤ ਹੈ, ਉਸ ਤੋਂ ਉਸ ਵੱਲੋਂ ਵੀ ਖੂਨਦਾਨ ਕੀਤਾ ਜਾ ਰਿਹਾ ਹੈ।
ਸੰਸਥਾ ਹੈਗੀ ਆ, ਉੱਥੇ ਆਈ ਆ, ਉਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਬਲੱਡ ਬੈਂਕ ਦਾ ਅ, ਸਾਡੀ ਟੀਮ ਦੁਆਰਾ ਕੈਂਪ ਲਗਾਇਆ ਗਿਆ ਹੈਗਾ। ਅੱਜ ਇਸ ਪਵਿੱਤਰ ਜਗ੍ਹਾ ਤੇ ਮੈਂ ਵੀ ਆਪਣਾ ਜਿਹੜਾ ਖੂਨ ਆ ਉਹ ਡੋਨੇਟ ਕੀਤਾ ਤੇ ਅਸੀਂ ਸਮਾਜ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਹੜਾ ਖੂਨ ਆ, ਇਸ ਤੋਂ ਵੱਡਾ ਦਾਨ ਕੋਈ ਨਹੀਂ ਹੈਗਾ। ਜੇ ਅਸੀਂ ਆਪਣਾ ਖੂਨ ਦਾਨ ਦਿੰਦੇ ਆ, ਇੱਕ ਖੂਨ ਨਾਲ ਕਿੰਨੀਆਂ ਜ਼ਿੰਦਗੀਆਂ ਬਚ ਸਕਦੀਆਂ ਨੇ। ਸੋ ਇਸ ਖੂਨ ਦਾਨ ਦੇਣ ਨਾਲ ਕਿਸੇ ਵੀ ਮਨੁੱਖੀ ਸਰੀਰ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਪ੍ਰਭਾਵ ਨਹੀਂ ਪੈਂਦਾ, ਉਲਟਾ ਸਰੀਰ ਸਵਸਥ ਤੇ ਤੰਦਰੁਸਤ ਰਹਿੰਦਾ ਹੈ। ਸੋ ਸਾਡਾ ਇਹੀ ਸੰਦੇਸ਼ ਹੈ ਸਿਹਤ ਸਿਹਤ ਵਿਭਾਗ ਬਠਿੰਡਾ ਦਾ ਕਿ ਹਰ ਇੱਕ ਵਿਅਕਤੀ ਨੂੰ ਆਪਣੇ ਜੀਵਨ ਵਿੱਚ ਸਮੇਂ-ਸਮੇਂ ਤੇ ਲੋੜ ਲੋੜਵੰਦ ਲੋਕਾਂ ਲਈ ਖੂਨਦਾਨ ਜਿਹੜੀ ਦੇਣ ਦੀ ਪ੍ਰਕਿਰਿਆ ਹੈਗੀ ਆ, ਉਹ ਚਾਲੂ ਰੱਖਣੀ ਚਾਹੀਦੀ ਹੈ। ਧੰਨਵਾਦ।
ਬਿਲਕੁਲ ਜੀ, ਤੁਸੀਂ ਸੁਣ ਲਿਆ ਸਾਰਾ ਮੈਸੇਜ ਜਿਹੜਾ ਖੂਨਦਾਨ ਕਰਨਾ ਚਾਹੀਦਾ। ਕਿਉਂ ਕਰਨਾ ਚਾਹੀਦਾ? ਕਿਉਂਕਿ ਇਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮਾੜਾ ਪ੍ਰਭਾਵ ਹੈ ਜਿਹੜਾ ਉਹ ਨਹੀਂ ਪੈਂਦਾ।
ਤੁਹਾਡੇ ਜੇ ਪ੍ਰੈਸ ਗਰੁੱਪ ਜੇ ਗਰੁੱਪ ਦੇ ਬਣੇ, ਉਹਨਾਂ 'ਚ ਪਾ ਦੇ।
ਪਾ ਦੇ, ਜਿੱਥੇ ਮਰਜ਼ੀ ਪਾ ਦੇ, ਜਿੱਥੇ ਮਰਜ਼ੀ ਪਾ ਦੇ, ਜਿੱਥੇ ਮਰਜ਼ੀ।
ਉਹਨਾਂ ਪਾ ਦੇ ਪੰਜ ਛੇ ਨੂੰ।
ਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਨਿਰੰਕਾਰੀ ਮਿਸ਼ਨ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ। ਤੇ ਫਿਰ ਜੁੜਾਂਗੇ ਕਿਸੇ ਹੋਰ ਲਾਈਵ ਦੇ ਨਾਲ, ਉਦੋਂ ਤੱਕ ਲਈ ਸ- ਸਤਿ ਸ੍ਰੀ ਅਕਾਲ।